ਇੱਕ ਗੀਤ ਸਾਰਿਆਂ ਨੇ ਸੁਣਿਆ ਨਾ, ਤੂੰ ਤਾਂ ਛੋਟੀ ਤੂੰ ਨਹੀਂ ਸੁਣਿਆ ਹੋਣਾ, ਅਸੀਂ ਤਾਂ ਬਹੁਤ ਸੁਣਿਆ ਸਾਰਿਆਂ ਨੇ, ਤਾਂ ਨੱਚੇ ਵੀ ਬਹੁਤ ਹੈ। ਜਦੋਂ ਨਵੇਂ ਨਵੇਂ ਸਰਪੰਚ ਬਣੇ ਸੀ ਨਾ, ਅਸੀਂ ਤਾਂ ਲਵਾ ਲਵਾ ਕੇ ਗੀਤ ਉਹ ਨੱਚਦੇ ਹੁੰਦੇ ਸੀਗੇ।
ਹਾਂਜੀ। ਹਾਂਜੀ। ਅੱਛਾ।
ਰੱਖੀ ਗੌਰ ਪਟੋਲਿਆ ਮੈਂ ਸਰਪੰਚੀ ਲੈਣੀ ਹੈ। ਕਿੰਨੀਆਂ ਸਾਰੀਆਂ ਚੀਜ਼ਾਂ ਆ। ਨਰੇਗਾ ਦੇ ਵਿੱਚ ਵਿਚਾਰੇ ਤਿੰਨ ਤਿੰਨ ਮਹੀਨੇ, ਕਈ ਵਾਰੀ ਚਾਰ ਚਾਰ ਮਹੀਨੇ ਜਿਹੜੇ ਦਿਹਾੜੀਆਂ ਲਾਉਂਦੇ ਰੁਲਦੇ ਆ ਨਾ।
ਹਾਂਜੀ।
ਰੋਲਦੇ।
ਆਪਾਂ ਆਪਦੇ ਕੰਮ ਨਿਕਲਣਾ ਹੁੰਦਾ, ਉਹ ਵਿਚਾਰੇ ਆਪਣੇ ਬਾਰਾਂ 'ਚ ਬੈਠੇ ਹੁੰਦੇ ਆ ਕੇ ਆਪਣੇ ਤੜਕੇ ਦਿਨ ਚੜ੍ਹਦੇ ਨੂੰ ਵੀ ਦਿਓ ਜੀ, ਮੈਂ ਤਾਂ ਮੇਰੇ ਤਾਂ ਜਵਾਕ ਦੀ ਫੀਸ ਭਰਨ ਵਾਲੀ ਹੈ, ਮੈਂ ਤਾਂ
ਇਹ ਤਾਂ ਹੈਗਾ ਜੀ।
ਹਾਂਜੀ ਹਾਂਜੀ।
ਕੁੜੀ ਕੋਲੇ ਜਾਣਾ ਸੀ। ਠੇਡਾ ਕਿਹਨੂੰ ਵੱਜੂਗਾ? ਜਿਹੜਾ ਤੁਰੂਗਾ।
ਹਾਂਜੀ।
ਜਿਹਨੇ ਤੁਰਨਾ ਹੀ ਨਹੀਂ, ਠੇਡਾ ਕਿਵੇਂ ਵੱਜੂਗਾ?
ਸਹੀ ਹੈ।
ਜਿੱਥੇ ਕਿਤੇ ਆਪਣੇ ਆਪਣੇ ਪੰਜਾਬੀ ਮਾਂ ਬੋਲੀ ਨੂੰ, ਆਪਣੇ ਸੱਭਿਆਚਾਰ ਨੂੰ, ਆਪਣੇ ਪੰਜਾਬ ਦੇ ਨਾਂ ਨੂੰ, ਆਪਣੀ ਪੰਜਾਬੀਅਤ ਨੂੰ ਜਿਹੜਾ ਕੋਈ ਬੰਦਾ ਦੁਨੀਆ ਦੇ ਨਕਸ਼ੇ ਤੇ ਲੈ ਕੇ ਜਾਂਦਾ ਨਾ, ਤਾਂ ਮੈਂ ਕਹਿੰਦਾ ਵੀ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਉਹਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ। ਜਿੱਥੇ ਉਹਦੇ ਕੋਲ ਮਿਸਟੇਕ ਹੁੰਦੀ ਹੈ ਨਾ, ਉਹਨੂੰ ਵੈਸੇ ਕਹਦੇ ਯਾਰ ਵੀ ਸ਼ਬਦਾਂ ਦਾ ਥੋੜ੍ਹਾ ਧਿਆਨ ਰੱਖ ਲੈ, ਨਾ ਕਿ ਉਹਦੇ ਖਿਲਾਫ ਆਪਾਂ ਬਗ- ਬਗਾਵਤ ਕਰਦੇ,
ਧਿਆਨ ਰੱਖੋ।
ਹਾਂਜੀ
ਹਾਂਜੀ ਹਾਂਜੀ।
ਹਨਾ। ਮੈਂ ਆਪਾਂ ਇਕੱਲੇ ਉਹਦੀ ਗੱਲ ਨਹੀਂ ਕਰਦੇ ਜਿਹਨੇ ਗਾਤਾ, ਆਪਾਂ ਸਾਰਿਆਂ ਦੀ ਗੱਲ ਕਰਦੇ ਹਾਂ, ਚਾਹੇ ਕੋਈ ਫਿਲਮ ਬਣਾਵੇ, ਚਾਹੇ ਕੋਈ ਗੀਤ ਗਾਵੇ, ਚਾਹੇ ਕੋਈ ਕੁਝ ਵੀ ਕਰੇ, ਉਹ ਆਪ ਹੀ ਧਿਆਨ ਰੱਖੂਗਾ ਇਸ ਚੀਜ਼ ਦਾ ਕਿ ਯਾਰ ਵੀ ਕਿਸੇ ਨੂੰ ਗੱਲ ਚੁੱਭ ਨਾ ਜਾਵੇ।
ਹੂੰ। ਚੁੱਭ ਨਾ ਜਾਵੇ।
ਇੱਕ ਸੋਸ਼ਲ ਮੀਡੀਆ ਉਛਲ ਜ਼ਿਆਦਾ ਜਾਂਦੀ ਹੈ ਗੱਲ।
ਸਤਿ ਸ਼੍ਰੀ ਅਕਾਲ।
ਪ੍ਰਧਾਨ ਜੀ ਸਤਿ ਸ਼੍ਰੀ
ਉਹ ਬੱਲੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਹਾਂਜੀ
ਅਕਾਲ।
ਅਕਾਲ, ਸਤਿ ਸ਼੍ਰੀ ਅਕਾਲ।
ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਜੀ।
ਇੰਨੇ ਸਰਪੰਚ ਇਕੱਠੇ ਹੋਏ ਫਿਰਦੇ।
ਪ੍ਰਧਾਨ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਹੋ?
ਸਾਡੀ ਵੀ ਸਤਿ ਸ਼੍ਰੀ ਅਕਾਲ ਸਵੀਕਾਰ ਕਰ ਲਓ।
ਸਤਿ ਸ਼੍ਰੀ ਅਕਾਲ,
ਹੋਰ ਠੀਕ ਹੋ?
ਵਧੀਆ, ਬੈਠੋ। ਆ ਜਾ ਵਕੀਲ ਸਿੰਘ, ਆ ਜਾਓ ਸਰਪੰਚ ਸਾਹਿਬ, ਆ ਜਾਓ।
ਹੋਰ ਪ੍ਰਧਾਨ ਬੈਠੋ ਜੀ, ਸਰਪੰਚ ਸਾਹਿਬ ਇੱਧਰ ਬੈਠੋ।
ਕਿਵੇਂ ਸਵੇਰੇ ਸਵੇਰੇ ਸਾਰੇ ਸਰਪੰਚ ਇਕੱਠੇ ਹੋਏ ਹੋ?
ਤੁਹਾਡੇ ਕੋਲੇ ਆਏ ਜੀ ਪ੍ਰਧਾਨ ਜੀ ਵੀ ਕਿ ਜਿਹੜੀ ਆਹ ਮੁੰਡੇ ਨੇ ਗੀਤ ਗਾਇਆ, ਇਹ ਆਪਾਂ ਸਾਰੇ ਸਰਪੰਚਾਂ ਨੇ ਹੀ ਕੀਤਾ ਵੀ ਆਪਾਂ ਚੱਲ ਕੇ ਪ੍ਰਧਾਨ ਕੋਲੇ ਚੱਲ ਗਏ ਤੇ ਆਪਾਂ ਉਹਦੇ ਘਰੇ ਚੱਲ ਗਏ, ਕਿ ਇਹ ਗਲਤ ਹੈ, ਸਾਰੇ ਸਰਪੰਚਾਂ ਦੀ ਬੇਇੱਜ਼ਤੀ ਹੈ।
ਕੀ ਹੁਕਮ? ਹੂੰ ਹੂੰ ਹੂੰ
ਗੱਲ ਕੁੱਲ ਮਿਲਾ ਕੇ ਪ੍ਰਧਾਨ ਜੀ ਇਹ ਹੈ ਕਿ ਆਪਣੀ ਉਹ ਚ ਬੇਇੱਜ਼ਤੀ ਹੈ।
ਹੂੰ ਗਾਣਾ ਗਾਉਣ ਨਾਲ
ਗ- ਪ੍ਰਧਾਨ ਜੀ ਹੋਰ ਕੀ ਆ, ਲੈ ਸਪੈਂਡ ਵੀ ਕੁੱਟ ਦੂੰਗਾ ਤੇ ਸਰਪੰਚ ਨੂੰ ਵੀ ਕੁੱਟ ਦੂੰ। ਇਹ ਅਸੀਂ ਬੰਦੇ ਨਹੀਂ ਕਿ ਤੂੰ ਤਾਂ ਸਾਨੂੰ ਕਿਵੇਂ ਹੱਥ ਲਾਏਂਗਾ, ਕਮਾਲ ਹੋ ਗਈ।
ਵੀ ਐਂ ਸਿੱਧਾ ਹੀ ਚੱਲੀ ਜਾਂਦਾ ਸਰਪੰਚਾਂ ਨੂੰ ਹੋ ਗਿਆ ਐਵੇਂ, ਚਲੋ ਵੀ ਇੰਨਾ ਚਾਹੀਦਾ ਨਹੀਂ ਹੈਗਾ ਵੈਸੇ ਉਹਨਾਂ ਨੂੰ
ਹੁਣ
ਉਹ ਮੈਂ ਥੋੜਾ ਜਿਹਾ ਸੁਣਿਆ, ਉਹ ਰੌਲਾ ਵਾਹਵਾ ਪਿਆ ਉਹਦਾ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ।
ਜਿੰਨਾ। ਹਾਂ।
ਹਾਂਜੀ
ਹਾਂ।
ਹਾਂ ਜੀ ਉਹੀ ਉਹੀ ਉਹੀ
ਹਾਂਜੀ
ਨਹੀਂ
ਉਹੀ
ਵੀ ਵੇਖ ਲਓ,
ਤੇ
ਉਹੀ
ਚੰਗਾ ਨਹੀਂ ਹੈਗਾ ਐਵੇਂ ਸਰਪੰਚਾਂ ਬਾਰੇ, ਉਹਨਾਂ ਦਾ ਚੰਗੀ ਗੱਲ ਨਹੀਂ ਕੀਤੀ ਉਹਨਾਂ ਨੇ।
ਤੇ ਨਹੀਂ ਸੀ, ਮੈਂ ਗੱਲ ਸੁਣ, ਤੂੰ ਛੋਟੀ ਉਮਰ ਦੀ ਸਰਪੰਚ ਹੈ ਪਹਿਲੀ ਵਾਰੀ, ਇਹ ਤਾਂ ਤੀਜੀ ਦੂਜੀ ਤੀਜੀ ਵਾਰ ਦੇ ਬਣੇ, ਇਹ ਵੀ ਦੂਜੀ ਵਾਰ ਦਾ।
ਹਾਂਜੀ।
ਵੀ ਗਾਣੇ ਤਾਂ ਪਹਿਲਾਂ ਵੀ ਚੱਲੀ ਜਾਂਦੇ, ਕੋਈ ਏਡੀ ਗੱਲ ਤਾਂ ਹੈ ਨਹੀਂਗੀ। ਫਿਰ ਜੇ ਕਹਿ ਤਾਂ ਆਪਾਂ ਨੂੰ ਆਪਣਾ ਨਾਂ ਤਾਂ ਨਹੀਂ ਲਿਆ ਕਿਸੇ ਦਾ ਉਹਨੇ।
ਨਾਮ ਨਹੀਂ ਲਿਆ, ਪਰ ਇੱਕ ਇਹ ਆਪਣਾ ਅਹੁਦਾ ਹੈਗਾ ਨਾ, ਉਹਦੇ ਤੇ ਆਵਾਜ਼ ਚੱਕੀ ਹੈਗੀ ਆ ਉਹਨਾਂ ਨੇ। ਐ ਨਹੀਂ ਨਾ ਹੁੰਦਾ, ਸਾਰੀ ਦੁਨੀਆ ਹੁਣ ਘਰੇ ਜਾ ਕੇ ਮਾਫੀਆ ਮੰਗਵਾਈ ਜਾਂਦੀ, ਫਿਰ ਆਪਣਾ ਵੀ ਫਰਜ਼ ਬਣਦਾ ਉਹਨਾਂ ਤੋਂ ਮਾਫੀ ਮੰਗਵਾਉਣਾ।
ਨਹੀਂ, ਮਾਫੀ ਤਾਂ ਉਹਨੇ ਮੰਗ ਲਈ ਮੇਰੇ ਖਿਆਲ, ਪਬਲਿਕਲੀ ਮੰਗ ਲਈ ਮਾਫੀ ਤਾਂ ਵਕੀਲ ਉਹਨੇ।
ਨਹੀਂ ਨਹੀਂ, ਆਪਾਂ ਉਹਨਾਂ ਦੇ ਸਾਰੇ ਉਹਨਾਂ ਦੇ ਮਾਂ ਪਿਓ ਤੋਂ ਵੀ ਮੰਗਵਾਉਣੀ ਆ ਆਪਾਂ ਮਾਫੀ।
ਮਾਂ ਪਿਓ ਤੋਂ ਵੀ ਮੰਗਾਉਣੀ ਹੈ ਜੀ।
ਯਾਰ ਮਾਂ ਪਿਓ ਦਾ ਕੀ ਕਸੂਰ, ਗਾਣਾ ਉਹਨੇ ਗਾਇਆ ਵਕੀਲ, ਠੀਕ ਆ, ਤੁਸੀਂ ਸਿਆਣੇ ਸਰਪੰਚ ਹੋ, ਸੁਲਝੇ, ਇਹ ਐਡਾ ਕੋਈ ਮੁੱਦਾ ਤਾਂ ਹੈ ਨਹੀਂਗਾ ਵੀ ਜਾ ਕੇ ਆਪਾਂ ਮਾਂ ਪਿਓ ਦਾ ਕੀ ਕਸੂਰ ਆ ਉਹ 'ਚ।
ਸਾਰਾ ਪੰਜਾਬ ਉੱਠਿਆ ਬੈਠਾ ਜੀ, ਤੁਸੀਂ ਹਜੇ ਕਹਿੰਦੇ ਮੁੱਦਾ ਨਹੀਂ ਜੀ, ਦੱਸੋ ਕਮਾਲ ਹੋ ਗਈ।
ਹਾਂ, ਮੁੱਦਾ ਨਹੀਂ।
ਹਰਮੇਲ ਸਿੰਘ ਗੱਲ ਸੁਣ, ਸਿਆਣਾ ਹੈ ਬਾਈ ਤੂੰ ਹਨਾ, ਮੇਰੇ ਤੋਂ ਵੱਡਾ ਹੈ ਹਨਾ, ਵੀ ਉਹਨੇ ਗਾਤਾ, ਇਤਰਾਜ਼ ਉੱਠ ਪਿਆ, ਇਤਰਾਜ਼ ਉੱਠ ਪਿਆ ਇਹੀ ਹੁੰਦਾ ਨਾ ਵੀ ਉਹ ਕਹਿੰਦੇ ਜੇ ਗਲਤੀ ਬਣੀ ਤੇ ਮਾਫੀ ਬਣੀ ਹੈ ਨਾ,
ਹਾਂਜੀ ਠੀਕ ਹੈ, ਹਾਂਜੀ।
ਉਹ ਤਾਂ ਹੈਗਾ ਜੀ,
ਦੋ ਸ਼ਬਦ ਬਣੇ ਨੇ, ਇੱਕ ਗਲਤੀ ਤੇ ਇੱਕ ਮਾਫੀ। ਤੇ ਮਾਫੀ ਉਹਨੇ ਵਿੱਚ ਵਿਚਾਰੇ ਨੇ ਮੰਗ ਲਈ ਹੈ ਵੀ ਠੀਕ ਹੈ ਜੀ, ਮੇਰੇ ਕੋਲੋਂ ਜੇ ਤੁਹਾਨੂੰ ਲੱਗਦਾ ਵੀ ਗਲਤ ਹੈ ਤੇ ਬੁਰਾ ਲੱਗਿਆ ਤਾਂ ਮੈਂ ਮਾਫੀ ਮੰਗਦਾ।
ਆਇਆ ਨਾ ਜੀ, ਹੁਣ ਜਿਹੜੇ ਸਾਰੇ ਸਰਪੰਚ ਇਕੱਠੇ ਹੋ ਕੇ ਗਏ ਆ।
ਮੈਂ ਤਾਂ ਇਹ ਗੱਲ ਕਹਿਣਾ ਵੀ ਜਿਹੜਾ ਬੰਦਾ ਜੇ ਤਾਂ ਉਹ ਇਸ ਗੱਲ ਤੇ ਅੜਦਾ ਵੀ ਮੈਂ ਗੀਤ ਗਾਤਾ ਜੀ, ਮੈਂ ਤਾਂ ਗਾਤਾ, ਕਿਉਂ ਸੀ ਮੈਂ, ਜੇ ਤਾਂ ਉਹ ਅੜਦਾ ਇਸ ਗੱਲ ਤੇ ਵੀ ਮੈਂ ਤਾਂ ਗਾਤਾ ਜੀ, ਕਰ ਲਓ ਜੋ ਕਰਨਾ, ਫਿਰ ਤਾਂ ਉਹਦਾ ਧੌਣ ਚ ਕਿੱਲਾ।
ਹਾਂਜੀ। ਹੂੰ
ਬਾਕੀ ਇੱਕ ਗੱਲ ਹੋਰ ਵੀ ਹੈ ਵੀ ਥੋੜਾ ਜਿਹਾ ਨਾ ਸੋਸ਼ਲ ਮੀਡੀਆ, ਡਿਜੀਟਲ ਮੀਡੀਆ ਜਿਹੜਾ ਚੱਲ ਪਿਆ, ਇਹਨੇ ਕੰਮ ਵਕੀਲ ਸਾਹਿਬ ਜ਼ਿਆਦਾ ਖਰਾਬ ਕੀਤਾ ਹੋਇਆ ਹੈ ਨਾ ਸਰਪੰਚ ਸਾਹਿਬ।
ਹੂੰ ਹੂੰ।
ਵੀ ਉਹਨੇ ਜਦੋਂ ਪਹਿਲੀ ਸੱਟੇ ਮੈਨੂੰ ਤਾਂ ਸਿਆਣਾ ਲੱਗਿਆ ਮੁੰਡਾ, ਪਹਿਲੀ ਸੱਟੇ ਮਾਫੀ ਮੰਗ ਲਈ ਵੀ ਠੀਕ ਹੈ ਜੀ ਮੇਰੇ
ਇਹ ਤਾਂ ਹੈਗਾ ਜੀ।
ਪਰ ਐ ਐਵੇਂ ਨਾ ਪ੍ਰਧਾਨ ਸਾਹਿਬ, ਹੋਰ ਜਿਹੜੇ ਲੋਕ ਜਿਹੜੇ ਆਪਣੇ ਵਰਗੇ ਕੋਈ ਸਰਪੰਚ ਨੇ, ਹੋਰ ਵੀ ਤਾਂ ਜਾਈ ਜਾਂਦੇ ਨਾ ਉਹਨਾਂ ਦੇ ਘਰੇ, ਮਾਫੀਆਂ ਮੰਗਾਈ ਜਾਂਦੇ ਆ।
ਸ਼ਬਦ। ਹੂੰ ਨਹੀਂ, ਹੁਣ ਉਹ ਭੇਡ ਚਾਲ ਵਾਲਾ ਕੰਮ ਹੋ ਜਾਂਦਾ ਸੀ ਮਾਂ।
ਹਨਾ, ਫਿਰ ਆਪਾਂ ਵੀ ਇੱਕ ਵਾਰੀ ਉਹਦੇ ਮਾਂ ਪਿਓ ਨੂੰ ਕਹੀਏ ਵੀ ਐਂ ਵੀ ਤੁਹਾਡਾ ਬੱਚਾ ਗਲਤ ਹੈਗਾ ਗਾ, ਐਵੇਂ ਨਾ ਗਾਵੇ।
ਨਹੀਂ, ਮਾਂ ਪਿਓ ਨੂੰ ਮੈਂ ਤਾਂ ਇਹ ਚੀਜ਼ ਸੋਚਦਾ ਵੀ ਦੇਖੋ ਗਲਤੀ ਕਿਸੇ ਦੇ ਜਵਾਕ ਕੋਲੋਂ ਵੀ ਹੋ ਸਕਦੀ ਹੈ। ਹੁਣ ਗਲਤੀ ਉਹਦਾ ਇੱਕ ਉਹਦਾ ਮੰਨ ਲਓ ਫੀਲਡ ਹੈ, ਉਹਦਾ ਰੋਟੀ ਰੋਜੀ ਦਾ ਜਰੀਆ ਵਕੀਲ ਸਾਹਿਬ, ਠੀਕ ਹੈ।
ਹੂੰ।
ਤੇ ਜੇ ਗਾ ਲਿਆ ਉਹਨੇ ਮਾਫੀ ਮੰਗ ਲਈ, ਮੇਰਾ ਖਿਆਲ ਤਾਂ ਐਂ ਤਾਂ ਬਹੁਤ ਸਾਰੀਆਂ ਚੀਜ਼ਾਂ ਪਈਆਂ ਜੇ ਧਿਆਨ ਦੇਈਏ ਉਹਨਾਂ ਤੇ ਆਪਾਂ ਇਕੱਲੇ ਇਸ ਵਿਸ਼ੇ ਤੇ ਤੁਰੇ ਜਾਈਏ। ਹਰਮੇਲ ਬਾਈ, ਹੁਣ ਆਪਾਂ ਪਿੱਛੇ ਚਲੇ ਜਾਈਏ, ਇੱਕ ਗੀਤ ਸਾਰਿਆਂ ਨੇ ਸੁਣਿਆ ਨਾ, ਤੂੰ ਤਾਂ ਛੋਟੀ ਤੂੰ ਨਹੀਂ ਸੁਣਿਆ ਹੁਣ, ਅਸੀਂ ਤਾਂ ਬਹੁਤ ਸੁਣਿਆ ਸਾਰਿਆਂ ਨੇ, ਤਾਂ ਨੱਚੇ ਵੀ ਬਹੁਤ ਹੈ।
ਹਾਂਜੀ
ਜਦੋਂ ਨਵੇਂ ਨਵੇਂ ਸਰਪੰਚ ਬਣੇ ਸੀ ਨਾ, ਅਸੀਂ ਤਾਂ ਲਵਾ ਲਵਾ ਕੇ ਗੀਤ ਉਹ ਨੱਚਦੇ ਹੁੰਦੇ ਸੀਗੇ, ਰੱਖੀ ਗੌਰ ਪਟੋਲਿਆ ਮੈਂ ਸਰਪੰਚੀ ਲੈਣੀ ਹੈ।
ਹਾਂਜੀ। ਹਾਂਜੀ। ਅੱਛਾ।
ਤੇ ਹੁਣ ਦੇਖੋ ਰੱਖੀ ਗੌਰ ਪਟੋਲਿਆ ਕੀ ਨੂੰ ਪਿੰਡ ਦੀ ਕੁੜੀ ਨੂੰ ਆਖੂਗਾ ਨਾ ਸਰਪੰਚ ਬਣਨ ਵਾਲਾ ਬੰਦਾ, ਤੇ ਕਿਸੇ ਨੇ ਇਤਰਾਜ਼ ਨਹੀਂ, ਉੱਥੇ ਤਾਂ ਗਾਣੇ ਲਵਾ ਲਵਾ ਨੱਚਦੇ ਹੁੰਦੇ ਸੀਗੇ ਉਦੋਂ ਵੀ ਲਾ ਦੇ, ਸਾਰੇ ਪੰਜਾਬ ਦੇ ਕਲਾਕਾਰਾਂ ਨੇ ਗਾਇਆ ਉਹ ਗੀਤ, ਰੱਖੀ ਗੌਰ ਪਟੋਲਿਆ ਮੈਂ ਸਰਪੰਚੀ ਲੈਣੀ ਹੈ।
ਹਾਂਜੀ ਹਾਂਜੀ ਹਾਂਜੀ।
ਫਿਰ ਕਿੰਨੇ ਜਿਹੜੇ ਉਹ ਕੈਟਾਗਰੀ ਨੂੰ ਟੱਚ ਕਰ ਕਰਕੇ ਗੀਤ ਗਾਏ ਗਏ। ਸਤਿ ਸ਼੍ਰੀ ਅਕਾਲ ਬੁਲਾ ਗਿਆ ਪੁਰ ਜਾ ਕੇ ਲੰਬੜਦਾਰਾਂ ਦਾ, ਪੁਰਾਣੇ ਕਲਾਕਾਰਾਂ ਨੇ ਗਾਇਆ ਗੀਤ।
ਨਹੀਂ, ਉਹ ਤਾਂ ਇਸ ਗਾਣੇ 'ਚ ਉਸ ਗਾਣੇ 'ਚ ਫਿਰ ਤੁਸੀਂ ਦੇਖੋ ਨਾ ਵੀ ਅੰਤਰ ਵੀ ਤਾਂ ਵੇਖੋ, ਉਹ ਤਾਂ ਗਾਲਾਂ ਹੀ ਕੱਢੀ ਜਾਂਦਾ ਵੀ ਮੈਂ ਕੁੱਟੂੰਗਾ।
ਨਹੀਂ ਗਾਲਾਂ ਨਹੀਂ ਸੀ ਮੈਂ ਮੈਂ ਉਹੀ ਕਹਿ ਰਿਹਾ, ਇੱਥੋਂ ਤੱਕ ਗੀਤ ਸੀ, ਤੂੰ ਤਾਂ ਬਹੁਤ ਛੋਟੀ ਐ, ਤੂੰ ਤਾਂ ਸ਼ੁਕਰ ਕਰਕੇ ਇੰਨੀ ਛੋਟੀ ਉਮਰ 'ਚ ਤੈਨੂੰ ਸਰਪੰਚ ਚੁਣ ਲਿਆ, ਤੂੰ ਵਧੀਆ ਕੰਮ ਵਰਕ ਕੀਤਾ, ਚੰਗੀ ਗੱਲ ਹੈ।
ਹੂੰ।
ਹੁਣ ਇੱਥੋਂ ਤੱਕ ਗਾਣੇ ਗਾਏ ਸੀ, ਇਹ ਗੱਲ ਸੋਚ ਕੇ ਕਰੀ ਤੂੰ ਜੈਲਦਾਰਾ,
ਹਾਂਜੀ।
ਹਾਂ, ਇਹ
ਅਸੀਂ ਨਹੀਂ ਕਨੌੜ ਝੱਲਣੀ, ਸੀਟੀ ਵਜੇ ਚਵਾਰੇ ਵੇ ਨਾਈਆਂ ਦੇ ਮੁੰਡੇ। ਗੀਤ ਜਿਹੜੇ ਹੁੰਦੇ ਆ ਨਾ, ਉਹ ਸਿਆਣਿਆਂ ਨੇ ਆਖਿਆ, ਕਵੀਸ਼ਰ ਕਹਿੰਦੇ ਹੁੰਦੇ ਸੀ, ਉਹ ਕਹਿੰਦੇ ਵੀ ਲੜਦਿਆਂ ਦੀਆਂ ਗਾਲਾਂ ਤੇ ਗਾਉਂਦਿਆਂ ਦੀਆਂ ਸਿੱਠਣੀਆਂ।
ਹੂੰ ਹੂੰ
ਹੁਣ ਵਿਆਹੁਣ ਜਾਂਦੇ ਆ ਮੁੰਡੇ, ਕੁੜੀਆਂ ਮੂਹਰੇ ਖੜੀਆਂ, ਮਾਂ ਭੈਣ ਇੱਕ ਕਰ ਦਿੰਦੀਆਂ, ਪਰ ਲਾਉਂਦੀਆਂ
ਹੂੰ।
ਹਾਂਜੀ ਹਾਂਜੀ ਹਾਂਜੀ
ਦੋਹੇ ਹੁੰਦੀਆਂ ਉਹ ਵੀ ਇਹ ਸਿੱਠਣੀਆਂ ਜੀ ਇਹ ਤਾਂ। ਉਹ ਮੁੰਡਾ ਕਿਤੇ ਕਿਰਪਾਨ ਥੋੜ੍ਹਾ ਲੈ ਕੇ ਪੈ ਜਾਂਦਾ ਉਹਨਾਂ ਨੂੰ ਵੀ ਮੈਂ ਤਾਂ ਵੜ ਦੂੰ ਤੁਹਾਨੂੰ, ਤੁਸੀਂ ਮੇਰੀ ਮਾਂ ਨੂੰ ਮੇਰੀ ਭੈਣ ਨੂੰ ਤੁਸੀਂ ਦੋਹੇ ਸਿੱਠਣੀਆਂ 'ਚ ਵਲੇਟੀ ਜਾਂਦੀਆਂ ਹਨਾ, ਵਿਚੋਲੇ ਨੂੰ ਵਿੱਚੇ ਵਲੇਟ ਦਿੰਦੀਆਂ, ਤੇਰੀ ਮਾਂ ਨੂੰ ਉਹ ਕਰਦਾ, ਤੇਰੀ ਭੈਣ ਨੂੰ ਉਹ ਕਰਦਾ।
ਹਾਂਜੀ। ਹਾਂ ਹਾਂ। ਹੂੰ।
ਮਤਲਬ ਗੀਤ ਹੈ ਇੱਕ, ਮੇਰੇ ਖਿਆਲ ਤਾਂ ਮੁੰਡੇ ਨੇ ਮਾਫੀ ਮੰਗ ਲਈ। ਜੇ ਆਪਾਂ ਇਸ ਗੱਲ ਪਿੱਛੇ ਰੌਲਾ ਪਾਉਣੇ ਆ ਤਾਂ ਫਿਰ ਕੱਲ ਨੂੰ ਲੋਕਾਂ ਨੇ ਸਵਾਲ ਵਕੀਲ ਇਹ ਖੜੇ ਕਰਦੇ ਨੇ, ਸਰਪੰਚ ਸਾਹਿਬ ਤੁਸੀਂ ਤੁਸੀਂ ਸਭ ਤੋਂ ਸੀਨੀਅਰ ਸਰਪੰਚ ਹੋ ਸਾਡੇ ਤੋਂ ਵੀ, ਠੀਕ ਹੈ, ਤੂੰ ਚੱਲ ਮੇਰੇ ਤੋਂ ਬਾਅਦ ਬਣਿਆ ਇੱਕ ਅੱਧੀ ਵਾਰੀ ਹਨਾ, ਕੁੜੀਆਂ ਤੂੰ ਪਹਿਲੀ ਵਾਰੀ ਦੀ ਹੈ, ਤੈਨੂੰ ਵਾਰੀ ਵਾਰੀ ਕਹਿਣਾ ਪੈਂਦਾ ਮੈਨੂੰ
ਠੀਕ ਹੈ ਜੀ।
ਹਾਂਜੀ।
ਵੀ ਜੇ ਲੋਕਾਂ ਨੇ ਇਹ ਗੱਲ ਆਪਣੇ ਤੇ ਇਤਰਾਜ਼ ਉਠਾਤਾ ਵੀ ਉਹਦੇ ਮਾਂ ਪਿਓ ਨੂੰ ਤਾਂ ਮਾਫੀ, ਮਾਂ ਪਿਓ ਦਾ ਕਸੂਰ ਕੀ ਹੈ, ਮੁੰਡੇ ਨੇ ਗੀਤ ਗਾਇਆ ਮਾਫੀ ਮੰਗ ਲਈ। ਜੇ ਆਪਾਂ ਇਹ ਗੱਲ ਦੇ ਖਹਿੜੇ ਪੈ ਗਏ ਨਾ ਸਾਰੇ, ਗੱਲ ਬਹੁਤ ਛੋਟੀ ਹੈ। ਤੇ ਜੇ ਲੋਕਾਂ ਨੇ ਆਪਣੇ ਖਿਲਾਫ ਇੱਕ ਮੁੱਦਾ ਚੱਕ ਲਿਆ ਵੀ ਯਾਰ ਇੰਨਾ ਕੁਛ ਪਿੰਡਾਂ ਦੇ ਵਿੱਚ ਹੁੰਦਾ, ਚਿੱਟਾ ਵਿਕਦਾ, ਪਿੰਡ ਪਿੰਡ ਗਲੀ ਗਲੀ ਮੁੰਡੇ ਜਿਹੜੇ ਨੌਜਵਾਨ ਹੈਗੇ ਆ, ਕੋਈ ਵੇਚਦਾ, ਕੋਈ ਟੀਕਾ ਲਾਉਂਦਾ, ਕੋਈ ਜੀਭ ਵਾਲੀ ਗੋਲੀ ਖਾਂਦਾ, ਕੋਈ ਲੋਮੋਟਿਲ ਖਾਂਦਾ, ਕੋਈ ਪ੍ਰੈਗਾ ਖਾਂਦਾ, ਕੋਈ ਕੁਛ ਖਾਂਦਾ। ਖਾਂਦੇ ਆ?
ਇਹ ਤਾਂ ਗੱਲ ਹੋਰ ਆ ਜੀ, ਇਹ ਨਹੀਂ, ਇਹ ਤਾਂ ਗੱਲ ਹੋਰ ਨਹੀਂ ਜੀ ਪ੍ਰਧਾਨ ਜੀ,
ਨਹੀਂ, ਹੋਰ ਨਹੀਂ ਹੈ ਸਰਪੰਚ ਸਾਹਿਬ। ਦੇਖੋ ਇਹ ਮੈਂ ਈਗੋ ਨਹੀਂ ਨਹੀਂ ਈਗੋ ਨਹੀਂ ਕਿਸੇ ਗੱਲ ਨੂੰ ਸਰਪੰਚ ਸਾਹਿਬ ਬਣਾਉਣਾ ਚਾਹੀਦਾ। ਜਿਹੜੀ ਮੇਰੀ ਸੋਚ ਹੈ, ਕਿੰਨੀਆਂ ਸਾਰੀਆਂ ਚੀਜ਼ਾਂ ਹੈ ਨਰੇਗਾ ਦੇ ਵਿੱਚ ਵਿਚਾਰੇ ਤਿੰਨ ਤਿੰਨ ਮਹੀਨੇ, ਕਈ ਵਾਰੀ ਚਾਰ ਚਾਰ ਮਹੀਨੇ ਜਿਹੜੇ ਦਿਹਾੜੀਆਂ ਲਾਉਂਦੇ ਰੁਲਦੇ ਆ।
ਹਾਂਜੀ।
ਉਹਦੇ
ਆਪਾਂ ਆਪਦੇ ਕੰਮ ਨਿਕਲਣਾ ਹੁੰਦਾ, ਉਹ ਵਿਚਾਰੇ ਆਪਣੇ ਬਾਰਾਂ 'ਚ ਬੈਠੇ ਹੁੰਦੇ ਆ ਕੇ ਆਪਣੇ ਤੜਕੇ ਦਿਨ ਚੜ੍ਹਦੇ ਨੂੰ ਵੀ ਦਿਓ ਜੀ, ਮੈਂ ਤਾਂ ਮੇਰੇ ਤਾਂ ਜਵਾਕ ਦੀ ਫੀਸ ਭਰਨ ਵਾਲੀ ਹੈ, ਮੈਂ ਤਾਂ
ਇਹ ਤਾਂ ਹੈਗਾ ਜੀ,
ਹਾਂਜੀ ਹਾਂਜੀ।
ਕੁੜੀ ਕੋਲੇ ਜਾਣਾ ਸੀ, ਮੈਂ ਤਾਂ ਐਂ ਕਰਨਾ ਸੀ, ਸਾਡੇ ਤਾਂ ਸੌ ਚੀਜ਼ਾਂ।
ਹੂੰ
ਉੱਥੇ ਆਪਾਂ ਜ਼ੋਰ ਨਹੀਂ ਲਾਉਂਦੇ, ਉਦੋਂ ਚੁੱਪ ਕਰ ਜਾਂਦੇ ਵੀ ਯਾਰ ਕੋਈ ਗੱਲ ਨਹੀਂ, ਸਰਕਾਰੀ ਸਿਸਟਮ ਹੈ, ਚੱਲੀ ਜਾਂਦਾ। ਆ ਮੰਡੀਆਂ ਦੇ ਵਿੱਚ ਕੀ ਹੋਈ ਜਾਂਦਾ?
ਹੂੰ ਹੂੰ
ਇੰਸਪੈਕਟਰ, ਮਾਰਕੀਟ ਕਮੇਟੀ, ਆੜ੍ਹਤੀਆ, ਸ਼ੈਲਰ ਮਾਲਕ, ਸਾਰੇ ਰਲ ਕੇ ਇਕੱਲੇ ਜ਼ਿਮੀਂਦਾਰ ਨੂੰ ਤੇ ਮਜ਼ਦੂਰ ਨੂੰ ਮਾਰੀ ਜਾਂਦੇ ਆ। ਝੋਨੇ ਸੁੱਕੇ ਤੇ ਉਹ ਤੋਲਣ 'ਚ ਹੀ ਨਹੀਂ ਆਉਂਦੇ। ਇਹਦਾ ਤਾਂ ਤੁਹਾਡੀ ਉਹ ਜਿਹੜੀ ਸੈੱਲ ਹੁੰਦੀ ਹੈ, ਜਿਹੜੀ ਮੋਇਸਚਰ ਹੁੰਦਾ, ਤੇਰਾ ਤੇਰਾ ਸੋਲਾਂ ਸਤਾਰਾਂ ਹੈ ਨਹੀਂ, ਤੇਰਾ ਤਾਂ ਬਾਈ ਆ ਗਿਆ, ਤੇਰਾ ਤੇਈ ਆ ਗਿਆ। ਆਪਾਂ ਉੱਥੇ ਬੋਲਦੇ ਹਾਂ।
ਹੂੰ।
ਆਪਣੇ ਪਿੰਡਾਂ ਦੇ ਕਿਸਾਨ ਮਜ਼ਦੂਰ ਆ ਨਾ ਉੱਥੇ ਮੰਡੀਆਂ ਦੇ ਵਿੱਚ।
ਇਹ ਤਾਂ ਹੈਗਾ ਜੀ।
ਹਾਂਜੀ ਹਾਂਜੀ।
ਬਹੁਤ ਸਾਰੇ ਮਸਲੇ ਜਿਨ੍ਹਾਂ ਤੇ ਬੋਲਣ ਦਾ ਆਪਾਂ ਨੂੰ ਅਧਿਕਾਰ ਹੈ ਤੇ ਆਪਣਾ ਹੱਕ ਵੀ ਬਣਦਾ ਬੋਲਣ ਦਾ, ਜਿਹਦੇ ਵਾਸਤੇ ਲੋਕ ਆਪਾਂ ਨੂੰ ਚੁਣਦੇ ਆ।
ਨਹੀਂ, ਹੁਣ ਤੁਸੀਂ ਐਂ ਕਹਿੰਦੇ ਹੋ ਵੀ ਆਪਾਂ ਆਹ ਮੁੱਦਾ ਨਾ ਚੱਕੀਏ।
ਮੁੱਦਾ ਅਸੀਂ ਮੈਂ ਮੇਰਾ ਤਾਂ ਖਿਆਲ ਬੇਟਾ ਬਣਦਾ ਹੀ ਨਹੀਂਗਾ ਇਹ ਵੀ ਇਹਨੂੰ ਜਿੰਨਾ ਮਰਜ਼ੀ ਉਛਾਲ ਲਓ, ਅਖੀਰ ਦੇ ਵਿੱਚ ਕੀ ਹੁੰਦਾ ਵੀ ਚਲੋ ਮੰਨ ਲਓ ਉਹਨੇ ਤਾਂ ਮਾਫੀ ਮੰਗ ਹੀ ਲਈ ਵੀ ਮੈਂ ਤਾਂ ਜੀ ਮਾਫੀ ਮੰਗਦਾ ਜੇ ਸਰਪੰਚਾਂ ਨੂੰ ਮੇਰੇ ਸ਼ਬਦ ਚੁੱਭ ਗਏ।
ਹੂੰ ਹੂੰ।
ਹੁਣ ਇਹੀ ਆਵਾਜ਼ ਆਈ ਜਾਂਦੀ ਨੇ ਵੀ ਉਹਦੇ ਘਰੇ ਚਲੋ ਮਾਂ ਪਿਓ ਤੋਂ, ਸ਼ਾਇਦ ਇੱਕ ਦੋ ਬੰਦੇ ਕਹਿੰਦੇ ਗਏ ਵੀ ਆ,
ਹਾਂਜੀ
ਆਹ ਉਹ ਤਾਂ ਗਏ
ਠੀਕ ਹੈ,
ਹਾਂਜੀ, ਗਏ ਤਾਂ ਹੀ ਤਾਂ
ਗਏ ਪ੍ਰਧਾਨ ਜੀ।
ਗਏ।
ਅਸੀਂ ਆਏ ਹਾਂ, ਅਸੀਂ ਕਿਹਾ ਵੀ ਆਪਾਂ ਵੀ ਜਾ ਕੇ।
ਐਂਡ ਤੇ ਕੀ ਹੋਊਗਾ? ਐਂਡ ਤੇ ਕੀ ਹੋਊਗਾ? ਆਪਾਂ ਕੀ ਕਹਿ ਦਿਆਂਗੇ ਜੇ ਮਾਂ ਪਿਓ ਮਾਫੀ, ਪਹਿਲੀ ਗੱਲ ਤਾਂ ਮਾਂ ਪਿਓ ਨੂੰ ਮਾਫੀ ਮੰਗਾ ਕੇ ਆਪਾਂ ਵੱਡੇ ਹੋ ਜਾਂਗੇ ਕਿਤੇ?
ਨਹੀਂ
ਮੁੰਡੇ ਨੇ ਮੰਗ ਲਈ ਨਾ ਹਰਮੇਲ ਸਿਆਂ, ਠੀਕ ਹੈ, ਸਿਆਣੇ ਮੇਰੇ, ਜੇ ਤੁਹਾਨੂੰ ਮੇਰੀ ਗੱਲ ਬੁਰੀ ਲੱਗੇ ਤਾਂ ਟੋਕ ਦਿਓ ਤੁਸੀਂ, ਹਨਾ।
ਨਹੀਂ ਨਹੀਂ, ਸਹੀ ਗੱਲ,
ਜੇ ਹੁਣ ਉਹਦੇ ਮਾਂ ਪਿਓ ਦੇ ਦੁਆਲੇ ਹੋ ਜਾਂਗੇ ਜਾ ਕੇ ਸਾਰੇ ਪੰਜਾਬ ਦੇ ਸਰਪੰਚ, ਪੰਜ ਪੰਜ ਸਰਪੰਚ ਇਕੱਠੇ ਹੋ ਕੇ ਮੰਗੋ ਮਾਫੀ, ਤੁਹਾਡੇ ਮੁੰਡੇ ਨੇ ਗਾਣਾ ਗਾਤਾ, ਮੰਗਾ ਵੀ ਲਵਾਂਗੇ ਚਲੋ, ਕਿਉਂਕਿ ਸਿਆਣੇ ਜਿਹੜੇ ਹੁੰਦੇ ਨਾ ਮੰਗ ਜਾਂਦੇ, ਮੰਗਾ ਵੀ ਲਵਾਂਗੇ, ਫਿਰ ਆਪਾਂ ਵੱਡੇ ਹੋ ਜਾਂਗੇ। ਉਹ ਕਹਿੰਦੇ ਮਾਫੀ ਮੰਗਣ ਵਾਲਾ ਵੱਡਾ ਹੋ ਜਾਂਦਾ, ਮੰਗਾਉਣ ਵਾਲਾ ਛੋਟਾ ਹੋ ਜਾਂਦਾ, ਠੀਕ ਹੈ।
ਨਹੀਂ। ਹਾਂਜੀ ਹਾਂਜੀ।
ਸਹੀ।
ਜੇ ਉਹ ਆਪਣੇ ਗਿਆ ਉੱਥੇ ਇਸ ਗੱਲ ਤੇ ਅੜ ਗਏ ਵੀ ਯਾਰ ਮੁੰਡੇ ਨੇ ਗਲਤੀ ਕੀਤੀ ਸੀ, ਮੁੰਡੇ ਨੇ ਗਾਣਾ ਗਾਇਆ, ਮੁੰਡੇ ਨੇ ਮਾਫੀ ਮੰਗ ਲਈ, ਅਸੀਂ ਤਾਂ ਨਹੀਂ ਮੰਗਦੇ, ਫਿਰ ਆਪਾਂ ਕੀ ਕਰਾਂਗੇ?
ਹਾਂ,
ਲੱਤ ਤੋੜ ਦਿਆਂਗੇ ਉਹਨਾਂ ਦੀ।
ਨਹੀਂ ਕਰਤਾ ਕੁਛ ਨਹੀਂ ਸਰ, ਫਿਰ ਦੱਸੋ ਪ੍ਰਧਾਨ ਜੀ, ਤੁਹਾਡੇ ਕੋਲੇ ਤਾਂ ਹੀ ਆਏ ਆ ਸਾਰੇ ਇਕੱਠੇ
ਤਾਂ ਹੀ ਆਏ ਨਾ ਤੁਹਾਡੇ
ਮੈਂ
ਹੋ ਕੇ
ਕੋਲੇ ਅਸੀਂ।
ਕਹਿੰਦਾ ਵੀ ਜਿਹੜੇ ਜਿਹੜੇ ਸੱਜੇ ਖੱਬੇ ਦੇ ਸਰਪੰਚ ਆਪਣੇ ਟੱਚ ਦੇ ਵਿੱਚ ਹੈ ਨਾ,
ਤੇ ਆਪਾਂ ਨੂੰ ਦੱਸੀਏ ਫਿਰ ਚਲੋ ਕੀ ਕਰੀਏ।
ਹੂੰ।
ਹੂੰ
ਹਾਂਜੀ।
ਜਿਹੜਾ ਕੋਈ ਇਸ ਵਿਸ਼ੇ ਨੂੰ ਉਛਾਲਣਾ ਚਾਹੁੰਦਾ, ਉਹਨੂੰ ਆਹ ਜਿਹੜੀਆਂ ਗੱਲਾਂ ਆਪਾਂ ਹੁਣ ਕੀਤੀਆਂ, ਉਹਨਾਂ ਨੂੰ ਅਸਲੀ ਮੁੱਦੇ ਦੱਸੋ ਵੀ ਆਹ ਅਸਲੀ ਮੁੱਦੇ ਜਿਹੜੇ ਹੈਗੇ ਨਾ ਪਿੰਡਾਂ ਦੇ ਵਿੱਚੋਂ, ਆਹ ਮੇਰੇ ਖਿਆਲ ਦੇ ਵਿੱਚ ਪਤਾ ਹੀ ਨਹੀਂ ਕਿੰਨੇ ਹੋਰ ਹਜ਼ਾਰਾਂ ਚੀਜ਼ਾਂ ਨਿਕਲ ਕੇ ਆ ਜਾਣਗੀਆਂ।
ਹਾਂਜੀ
ਕਿਸੇ ਦਾ ਰੌਲਾ ਹੁੰਦਾ ਮੇਰੀ ਪੁਲੀ ਟੁੱਟੀ ਪਈ ਹੈ, ਕਿਸੇ ਦਾ ਹੁੰਦਾ ਮੇਰੀ ਨਾਲੀ ਟੁੱਟੀ ਪਈ ਹੈ, ਕਿਸੇ ਦਾ ਹੁੰਦਾ ਮੇਰੇ ਘਰ ਨੂੰ ਰਾਹ ਨਹੀਂ ਸਹੀ ਜਾਂਦਾ ਜੀ, ਨਸ਼ੇ ਪੱਤੇ ਆ, ਸਾਰੀਆਂ ਚੀਜ਼ਾਂ ਨਾ ਸੀਮਾ, ਸੋਚਣ ਵਾਲੀ ਗੱਲ ਹੈ ਨਾ।
ਹਾਂਜੀ। ਕੋਈ ਨਸ਼ੇ ਪੱਤੇ ਆਣ ਦੇ। ਹਾਂਜੀ
ਜੇ ਕੋਈ ਮੈਨੂੰ ਪਤਾ ਤੁਹਾਨੂੰ ਵੀ ਕਿਸੇ ਨੇ ਹੋਰ ਚਾਰ ਸਰਪੰਚਾਂ ਨੇ ਕਿਹਾ ਹੋਵੇ ਪ੍ਰਧਾਨ ਜੀ ਕੋਲ ਜਾਓ ਤੇ ਆਪਾਂ ਜਾ ਕੇ ਤੇ ਮਸਲਾ ਉਠਾਈਏ, ਹਨਾ।
ਹਾਂ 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 ਹਾਂ।
ਹਾਂਜੀ ਹਾਂਜੀ।
ਇਹਨੂੰ ਜਿੰਨਾ ਉਲਝਾਈ ਜਾਵਾਂਗੇ ਅਖੀਰ ਐਂਡ ਤੇ ਕੀ ਹੋਣਾ? ਮਾਫੀ ਆਉਣੀ ਹੈ ਨਾ, ਫਿਰ ਮਾਫੀ ਤੋਂ ਬਾਅਦ ਨਿਪਟਾਰਾ ਨਾ, ਆਪਾਂ ਕੀ ਕਹਿ ਦਿਆਂਗੇ?
ਨਿਪਟਾਰਾ।
ਵੱਧ ਤੋਂ ਵੱਧ ਆਪਾਂ ਦਬਕਾ ਮਾਰ ਲਾਂਗੇ ਉਹਦੇ ਮਾਂ ਪਿਓ ਨੂੰ, ਜੇ ਤੁਸੀਂ ਮਾਫੀ ਨਹੀਂ ਮੰਗਦੇ ਤਾਂ ਪਰਚਾ ਕਰਾਵਾਂਗੇ। ਪਰਚਾ ਕਾਹਦਾ? ਕਤਲ ਦਾ ਕਰਾ ਦਿਆਂਗੇ ਆਪਾਂ,
ਨਹੀਂ ਹੋਣਾ ਤਾਂ ਕੀ ਹੈ ਜੀ, ਸ਼ਬਦ
ਸ਼ਬਦਾਂ ਦੇ ਹੇਰ ਫੇਰ ਦਾ ਹੀ ਕਰਾਵਾਂਗੇ ਨਾ ਵੀ ਇਹ ਬੋਲਤਾ ਜੀ।
ਹਾਂ।
ਗਾਣੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਹਰਮੇਲ ਆਪਾਂ ਕਿੰਨੇ ਸੁਣੇ ਆ, ਮੇਰਾ ਖਿਆਲ ਸ਼ਾਇਦ ਹੋ ਸਕਦਾ ਪੰਜ ਸੱਤ ਦਸ ਗੀਤ ਮੇਰੇ ਦਿਮਾਗ 'ਚੋਂ ਹੋਰ ਸਕਿੱਪ ਹੋਏ ਹੋਣ ਵੀ ਜਿਹੜੇ ਸਿੱਧੇ ਟਾਰਗੇਟ ਕਰਕੇ ਗਏ ਗੇ।
ਹਾਂਜੀ ਹਾਂਜੀ।
ਉਹ ਬਿੰਦਰਖੀ ਨੇ ਨਹੀਂ ਗਾਇਆ ਸੀਗਾ,
ਕਿਹੜਾ?
ਉਹ ਕਹਿੰਦੇ ਡੀਸੀ ਵੀ ਸਲੂਟ ਨੂੰ ਮਾਰਦਾ, ਪੈਰਾਂ 'ਚ ਥਾਣੇਦਾਰ ਰੋਲਦਾ,
ਹਾਂਜੀ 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 ਹਾਂ, ਸਰਦਾਰ ਰੋਲ ਤਾਂ ਹਾਂ।
ਹਾਂ,
ਠੀਕ ਹੈ, ਕਿੱਥੋਂ ਤੱਕ ਸ਼ਬਦ ਵਰਤੇ ਗਏ। ਤੇ ਉਹ ਤਾਂ ਉਹ ਤਾਂ ਹਾਂ ਉਹੀ ਹੈ ਨਾ, ਇੱਕ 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 ਸਿਰਫ ਭਾਵਨਾ ਹੁੰਦੀ ਹੈ ਗੀਤ ਦੀ।
ਉਹ ਤਾਂ ਮੰਨਦੇ ਆ ਵੀ ਥਾਣੇਦਾਰ ਨੇ ਕਿਹੜਾ ਉਹਦੇ ਚਪੇੜੇ ਮਾਰਤੇ ਹੈਗੇ। ਹਾਂ
ਤੇ ਨਹੀਂ ਤਾਂ ਹੁਣ ਉਹ ਮੇਰੇ ਖਿਆਲ ਸਾਰੇ ਪੰਜਾਬ ਦੇ ਥਾਣੇਦਾਰ ਇਕੱਠੇ ਹੋ ਕੇ ਤੇ ਡੀਸੀ ਇਕੱਠੇ ਹੋ ਕੇ ਬਿੰਦਰਖ ਨੂੰ ਮਾਰ ਹੀ ਦਿੰਦੇ,
ਹਾਂਜੀ,
ਨਹੀਂ ਬਿਲਕੁਲ, ਆਹ ਤਾਂ ਸਹੀ ਗੱਲ ਆ ਪ੍ਰਧਾਨ ਜੀ ਤੁਹਾਡੀ, ਇਹ ਤਾਂ ਮੰਨਣ
ਇਹ ਤਾਂ ਤੁਹਾਡੀ ਗੱਲ ਮੰਨਣ ਯੋਗ ਹੈ।
ਹੈਨਾ।
ਯੋਗ ਆ।
ਵੀ ਹੁਣ ਤੁਸੀਂ ਐਂ ਕਹਿੰਦੇ ਹੋ ਆਹ ਮੁੱਦਾ ਛੱਡ ਕੇ ਤੇ ਆਪਾਂ ਆਪਣੇ ਕੰਮ 'ਚ ਸੁਧਾਰ ਕਰੀਏ।
ਆਪਾਂ ਆਪਣੇ ਅਸਲੀ ਕੰਮਾਂ ਵਾਲੇ ਮੁੱਦੇ ਚੱਕੀਏ। ਇਹ ਗੀਤ ਗੀਤ ਹੁੰਦੇ ਆ, ਠੀਕ ਹੈ।
ਠੀਕ ਹੈ ਜੀ।
ਉਹਨੇ ਗਾਤਾ ਆਪਣਾ ਮੁੰਡਾ।
ਠੀਕ ਹੈ ਜੀ।
ਬਹੁਤ ਸਾਰੀਆਂ ਚੀਜ਼ਾਂ ਉਹ ਉੱਠੀਆਂ ਵੀ ਜਿੱਥੇ ਆਪਾਂ ਨੂੰ ਪੰਜਾਬ ਤੋਂ ਹਟ ਕੇ ਜਿਹੜੇ ਲੋਕ ਆ ਨਾ, ਪਰ ਉਹ ਚੈਲੰਜ ਕਰ ਦਿੰਦੇ ਆ, ਉਦੋਂ ਆਪਾਂ ਚੁੱਪ ਕਰ ਜਾਂਦੇ ਸਾਰੇ, ਹੈਨਾ।
ਠੀਕ ਹੈ। ਠੀਕ।
ਆਪਣਾ ਮੁੰਡਾ ਗਾ ਲਿਆ ਉਹਨੇ, ਕੋਈ ਗੱਲ ਨਹੀਂ, ਅੱਗੇ ਤੋਂ ਉਹ ਵੀ ਸਿਆਣਾ, ਮੈਂ ਤਾਂ ਕਹਿੰਦਾ ਵੀ ਸਿਆਣਾ ਹੀ ਹੈ, ਠੀਕ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਕਲਾਕਾਰ
ਉਹ ਤਾਂ ਮੰਨਦੇ ਆ ਵੀ ਜਿਵੇਂ ਆਪਾਂ ਸਿਆਣੇ ਮੰਨਦੇ ਉਹਨੂੰ ਵੀ ਉਹਨੇ ਆਪ ਮਾਫੀ ਮੰਗ ਲਈ।
ਮਾਫੀ ਮੰਗ ਲਈ, ਮਾਫੀ ਮੰਗ ਲਈ। ਹਰਮੇਲ ਸਿੰਘ, ਕਲਾਕਾਰ ਜਿਹੜਾ ਨਾ, ਐਕਟਰ ਜਿਹੜਾ, ਕਲਾਕਾਰ ਜਿਹੜਾ, ਉਹ ਆਪਣੇ ਕਲਚਰ ਨੂੰ, ਆਪਣੇ ਸੱਭਿਆਚਾਰ ਨੂੰ, ਆਪਣੀ ਬੋਲੀ ਨੂੰ, ਆਪਣੇ ਵਿਰਸੇ ਨੂੰ ਦੁਨੀਆ 'ਚ ਲੈ ਕੇ ਜਾਂਦਾ।
ਹਾਂਜੀ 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 ਹਾਂਜੀ,
ਤੇ ਉਹ ਜਦੋਂ ਦੁਨੀਆ 'ਚ ਬੰਦਾ ਵਿਚਰੂਗਾ ਨਾ, ਲੈ ਕੇ ਜਾਊਗਾ ਸੀਮਾ ਕਿਸੇ ਚੀਜ਼ਾਂ ਨੂੰ, ਤੇ ਉਹਦੇ ਕੋਲੋਂ ਨਿੱਕੀਆਂ ਮੋਟੀਆਂ ਗਲਤੀਆਂ, ਠੇਡਾ ਕਿਹਨੂੰ ਵੱਜੂਗਾ?
ਹਾਂਜੀ ਹਾਂਜੀ।
ਜਿਹੜਾ ਤੁਰੂਗਾ।
ਹਾਂਜੀ।
ਜਿਹਨੇ ਤੁਰਨਾ ਹੀ ਨਹੀਂ, ਠੇਡਾ ਕਿਵੇਂ ਵੱਜੂਗਾ?
ਸਹੀ ਹੈ।
ਜਿੱਥੇ ਕਿਤੇ ਆਪਣੇ ਆਪਣੇ ਪੰਜਾਬੀ ਮਾਂ ਬੋਲੀ ਨੂੰ, ਆਪਣੇ ਸੱਭਿਆਚਾਰ ਨੂੰ, ਆਪਣੇ ਪੰਜਾਬ ਦੇ ਨਾਂ ਨੂੰ, ਆਪਣੀ ਪੰਜਾਬੀਅਤ ਨੂੰ ਜਿਹੜਾ ਕੋਈ ਬੰਦਾ ਦੁਨੀਆ ਦੇ ਨਕਸ਼ੇ ਤੇ ਲੈ ਕੇ ਜਾਂਦਾ ਨਾ, ਤਾਂ ਮੈਂ ਕਹਿੰਦਾ ਵੀ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਉਹਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ। ਜਿੱਥੇ ਉਹਦੇ ਕੋਲ ਮਿਸਟੇਕ ਹੁੰਦੀ ਹੈ ਨਾ, ਉਹਨੂੰ ਵੈਸੇ ਕਹਦੇ ਯਾਰ ਵੀ ਸ਼ਬਦਾਂ ਦਾ ਥੋੜਾ ਧਿਆਨ ਰੱਖ ਲਾ, ਨਾ ਕਿ ਉਹਦੇ ਖਿਲਾਫ ਆਪਾਂ ਬਗਾਵਤ ਕਰ ਦਈਏ,
ਧਿਆਨ ਰੱਖੋ।
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਹਨਾ। ਮੇਰੇ ਖਿਆਲ 'ਚ ਮੇਰੇ ਖਿਆਲ 'ਚ ਤਾਂ ਐਡਾ ਇਸ਼ੂ ਹੈ ਨਹੀਂ ਵਕੀਲ।
ਨਹੀਂ ਚਲੋ ਉਹ ਤਾਂ ਗੱਲ ਸਮਝ
ਨਹੀਂ ਸ਼ੁਰ, ਅਸੀਂ ਤਾਂ ਫਿਰ ਇੱਕ ਤੁਹਾਨੂੰ ਐ ਵੱਡੇ ਸਮਝ ਕੇ ਪੁੱਛਣ ਹੀ ਆਏ ਸੀ ਇੱਕ ਵਾਰੀ।
ਤੁਹਾਡਾ ਹੱਕ ਬਣਦਾ ਸੀਗਾ, ਤੁਹਾਡਾ ਹੱਕ
ਹਾਂਜੀ।
ਹਾਂ,
ਬਣਦਾ ਸੀ।
ਵੀ ਐਂ ਤਾਂ ਵੀ ਚਲੋ
ਤਾਂ ਹੀ ਪ੍ਰਧਾਨ ਜੀ ਆਏ ਆ ਨਾ, ਸਾਰਿਆਂ ਨੇ ਅਸੀਂ ਪਹਿਲਾਂ ਸੰਪਰਕ ਕੀਤਾ, ਪਹਿਲਾਂ ਮੇਰੇ ਘਰੇ ਆਏ ਦੋਨੇ, ਤੇ ਇਹ ਤਿੰਨ ਸਰਪੰਚਾਂ ਨੇ ਤਾਂ ਆਉਣਾ ਸੀਗਾ ਜੀ।
ਹੂੰ ਹੂੰ ਹੂੰ
ਅਸੀਂ ਕਿਹਾ ਚਲੋ ਉਹ ਤਾਂ ਤੁਸੀਂ ਗੱਲ ਕਰਕੇ ਆਓ ਪ੍ਰਧਾਨ ਜੀ ਨਾਲ।
ਹੁਣ ਅਸੀਂ ਉਹਨਾਂ ਨੂੰ ਵੀ ਆਹੀ ਜਿਹੜਾ ਰਾਇ ਆਹੀ ਦੇਵਾਂਗੇ
ਹਾਂ ਤਾਂ ਆਹ ਗੱਲ ਤਾਂ ਤੁਹਾਡੀ ਹੈ ਤਾਂ ਸਹੀ ਜੀ, ਸਮਝ
ਇਹੀ ਰਾਏ ਦੇਵਾਂਗੇ ਨਾ ਉਹਨੂੰ ਵੀ ਬਈ ਆਪਾਂ ਸਮੱਸਿਆ ਸੁਲਝਾਓ।
ਉਹਨਾਂ ਨੂੰ ਵੀ ਅਸੀਂ ਵੀ ਵੀ ਉਹਨਾਂ ਨੇ ਮਾਫੀ ਮੰਗ ਲਈ ਜਦੋਂ, ਫਿਰ ਆਪਾਂ ਨੂੰ ਲੋੜ ਨਹੀਂ ਮੁੱਦਾ ਚੱਕਣ ਦੀ।
ਜਿਹਨੇ ਗਾਇਆ ਉਹਨੇ ਮਾਫੀ ਮੰਗ ਲਈ,
ਹਾਂਜੀ।
ਹਾਂ,
ਹੁਣ ਉਹਦੇ ਮਾਂ ਪਿਓ ਤੋਂ ਮਾਫੀ ਮੰਗਾ ਕੇ ਕਿਤੇ ਵੱਡੇ ਹੋ ਜਾਂਗੇ ਆਪਾਂ, ਹੈ ਨਾ, ਹੈ ਨਾ।
ਨਹੀਂ ਨਹੀਂ ਨਹੀਂ, ਠੀਕ ਹੈ ਜੀ, ਤੁਹਾਡੀ ਗੱਲ ਜਮਾਂ ਜਾਇਜ਼ ਹੈ। ਹਾਂਜੀ।
ਹਾਂ, ਇਸ ਹਾਂ ਆਪਣੇ ਕੰਮਾਂ,
ਨਹੀਂ ਤੁਹਾਡੀ ਗੱਲ ਨਾਲ ਸਹਿਮਤ ਹੈ ਜੀ ਪ੍ਰਧਾਨ ਜੀ।
ਸਹਿਮਤ।
ਅਸਲੀ ਕੰਮਾਂ ਤੇ ਧਿਆਨ ਦੇਈਏ, ਜਿਹੜੇ ਕਰਨ ਵਾਲੇ ਕੰਮ ਆ ਨਾ।
ਠੀਕ ਹੈ। ਠੀਕ ਹੈ।
ਠੀਕ ਹੈ ਪ੍ਰਧਾਨ ਜੀ, ਕੋਈ ਨਹੀਂ,
ਤੇ ਵਧੀਆ ਜਿਹੜੇ ਹੋਰ, ਮੈਨੂੰ ਪਤਾ ਹੀ ਸੀਗਾ ਵੀ ਮੈਂ ਕਿਹਾ ਸਾਲਾ ਪ੍ਰਧਾਨਗੀ ਦਾ ਸਿਆਪਾ ਐਡਾ ਹੁੰਦਾ ਨਾ ਵੀ ਇੱਕ ਵਾਰੀ ਸਾਰੇ ਬਲਾਕ ਦੇ ਜਿਹੜੇ ਉਹ ਸਰਪੰਚ ਜਿਹੜੇ ਹੋ ਗਏ, ਮੀਟਿੰਗ ਰੱਖ ਲਓ।
ਆਪਾਂ ਮੀਟਿੰਗ ਰੱਖ ਲੈਂਦੇ ਹਾਂ ਨਾ ਜੀ ਇੱਕ, ਹਨਾ ਜੀ। ਸਰਪੰਚਾਂ ਨੂੰ ਮੈਂ ਸੁਨੇਹਾ ਲਾ ਦਿੰਦਾ ਜੀ ਕਿ ਪ੍ਰਧਾਨ ਜੀ ਨੇ ਮੀਟਿੰਗ ਰੱਖੀ ਹੈ, ਆਪਾਂ ਹਲਕੇ ਦੇ ਸਾਰੇ ਸਰਪੰਚਾਂ ਨੂੰ, ਤੇ ਉਹਨਾਂ ਨੂੰ ਆਪਾਂ ਮੀਟਿੰਗ 'ਚ ਤੁਸੀਂ ਸਮਝਾ ਦਿਓ ਜੀ ਸਾਨੂੰ।
ਹਾਂ ਹਾਂ ਚਲੋ ਤੁਸੀਂ ਤਿੰਨੇ ਜੇ ਤੁਸੀਂ ਕਿਸੇ ਨਾਲ ਦੇ ਨਾਲ ਸਲਾਹ ਕਰਕੇ ਆਏ ਹੋ ਨਾ, ਤਾਂ ਤੁਸੀਂ ਇਹ ਚੀਜ਼ ਨੂੰ ਡਿਸਕਸ ਕਰਕੇ ਜਿਹੜੀ ਮਰਜ਼ੀ ਹਰਮੇਲ ਬਾਈ ਰੱਖ ਲਓ ਸੀਮਾ, ਕੋਈ ਜਿਹੜੀ ਮਰਜ਼ੀ
ਹਾਂਜੀ।
ਠੀਕ ਹੈ ਜੀ।
ਡੇਟ ਰੱਖ ਲਓ, ਕੱਲ੍ਹ ਦਾ ਰੱਖ ਲਓ, ਸ਼ਾਮ ਦਾ ਰੱਖ ਲਓ, ਪਰਸੋਂ
ਉਹ ਰੱਖ ਉਹ ਰੱਖ ਲੈਂਦੇ ਜੀ,
ਨਹੀਂ ਨਹੀਂ,
ਦਾ ਰੱਖ ਲਓ,
ਰੱਖ ਲੈਂਦੇ ਪ੍ਰਧਾਨ ਜੀ।
ਕੋਈ ਗੱਲ ਨਹੀਂ ਜੀ, ਉਹਨਾਂ ਨੂੰ ਉਹਨਾਂ ਨੂੰ ਦੱਸ ਦਾਂਗੇ ਅਸੀਂ।
ਰੱਖ ਕੇ ਹਨਾ ਆਪਾਂ ਆਪਾਂ ਹੌਸਲਾ ਵਧਾਈਏ, ਠੀਕ ਹੈ।
ਠੀਕ ਹੈ।
ਹਾਂ,
ਅੱਗੇ ਤੋਂ ਜਿਹੜਾ ਵੀ ਕੋਈ ਹੈਗਾ ਨਾ, ਮੈਂ ਆਪਾਂ ਇਕੱਲੇ ਉਹਦੀ ਗੱਲ ਨਹੀਂ ਕਰਦੇ ਜਿਹਨੇ ਗਾਤਾ, ਆਪਾਂ ਸਾਰਿਆਂ ਦੀ ਗੱਲ ਕਰਦੇ ਹਾਂ, ਚਾਹੇ ਕੋਈ ਫਿਲਮ ਬਣਾਵੇ, ਚਾਹੇ ਕੋਈ ਗੀਤ ਗਾਵੇ, ਚਾਹੇ ਕੋਈ ਕੁਝ ਵੀ ਕਰੇ, ਉਹ ਆਪ ਹੀ ਧਿਆਨ ਰੱਖੂਗਾ ਇਸ ਚੀਜ਼ ਦਾ ਕਿ ਯਾਰ ਵੀ ਕਿਸੇ ਨੂੰ ਗੱਲ ਚੁੱਭ ਨਾ ਜਾਵੇ।
ਹੂੰ। ਚੁੱਭ ਨਾ ਜਾਵੇ।
ਇੱਕ ਸੋਸ਼ਲ ਮੀਡੀਆ ਉਛਲ ਜ਼ਿਆਦਾ ਜਾਂਦੀ ਹੈ ਗੱਲ। ਪਹਿਲਾਂ ਹੁੰਦਾ ਸੀ ਗਾਣਾ ਗਾਤਾ ਛੱਡਤਾ, ਮੈਸੇਜ ਨਹੀਂ ਕਿਤੇ ਜਾਂਦਾ ਸੀ, ਅਖਬਾਰ 'ਚ ਕੋਈ ਲਵਾਉਣ ਜੋਗਾ ਨਹੀਂ ਹੁੰਦਾ ਸੀਗਾ, ਗੱਲ ਦੱਬੀ ਜਾਂਦੀ ਸੀਗੀ, ਠੀਕ ਹੈ।
ਸਹੀ ਗੱਲ ਹੈ।
ਮਸਲੇ ਨਹੀਂ ਹੁੰਦੇ, ਲੜਦਿਆਂ ਦੀਆਂ ਗਾਲਾਂ, ਗਾਉਂਦਿਆਂ ਦੀਆਂ ਸਿੱਠਣੀਆਂ। ਉਹਨੇ ਗੀਤ ਗਾਇਆ ਵਿਚਾਰੇ ਨੇ, ਰੋਟੀ ਰੋਜੀ ਕਮਾਉਂਦਾ, ਕਮਾਉਣ ਦੀ ਹੈ ਮੇਰੇ ਖਿਆਲ 'ਚ।
ਠੀਕ ਹੈ ਜੀ।
ਨਹੀਂ ਠੀਕ ਹੈ ਪ੍ਰਧਾਨ ਜੀ,
ਨਹੀਂ ਆਪਾਂ ਨੂੰ ਇਸ਼ੂ ਬਣਾਉਣਾ
ਠੀਕ ਹੈ ਜੀ, ਬਸ
ਠੀਕ ਹੈ।
ਹੈ ਨਾ।
ਤੁਹਾਡੀ ਗੱਲ ਹੈ ਤਾਂ ਸਹੀ।
ਤੁਹਾਡੀ ਗੱਲ ਜਿਹੜੀ ਅਸੀਂ ਸਿਰ ਮੱਥੇ ਲੈਂਦੇ ਹਾਂ।
ਚਲੋ ਠੀਕ ਹੈ, ਬਸ ਪ੍ਰਧਾਨ ਜੀ
ਚਾਹ ਪੀ ਲਈਏ ਥੋੜੀ ਥੋੜੀ ਆਪਾਂ?
ਨਹੀਂ ਜੀ ਬਸ।
ਧੰਨਵਾਦ।
ਪੀ ਲਈਏ, ਮੈਂ ਤਾਂ ਜੋ ਉੱਠਿਆ
ਨਹੀਂ ਨਹੀਂ ਬਸ।
ਬਸ
ਹੀ ਸੀਗਾ।
ਨਹੀਂ ਨਹੀਂ ਬਸ।
ਹੀ ਤਾਂ ਚੱਲ ਗਏ ਸਰਪੰਚ ਸਾਹਿਬ,
ਨਹੀਂ, ਬਹੁਤ ਧੰਨਵਾਦ
ਠੀਕ ਹੈ, ਠੀਕ ਹੈ।
ਚਲੋ ਜੀ ਤੁਹਾਡਾ ਸਮਾਂ ਲਿਆ ਜੀ।
ਤੁਹਾਡਾ।
ਨਹੀਂ ਨਹੀਂ, ਤੁਸੀਂ ਤੁਸੀਂ ਚੁਣਿਆ, ਤੁਸੀਂ ਸਮਾਂ ਲਓਗੇ।
ਨਹੀਂ ਨਹੀਂ ਜੀ, ਠੀਕ ਹੈ ਜੀ ਪ੍ਰਧਾਨ ਜੀ।
ਠੀਕ ਹੈ, ਠੀਕ ਹੈ,
ਠੀਕ ਹੈ ਜੀ।
ਠੀਕ ਹੈ ਜੀ।
ਓਕੇ, ਸਤਿ ਸ਼੍ਰੀ ਅਕਾਲ।
ਠੀਕ।
ਸਤਿ ਸ਼੍ਰੀ ਅਕਾਲ।